ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਜੇਸ਼ ਖੰਨਾ, ਉਪ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ। ਸੋ ਅੱਜ ਸਾਡੇ ਵਿੱਚ ਸ਼੍ਰੀ ਗੁਲਸ਼ਨ ਢਿੰਗਰਾ ਜੀ ਗੁਲਸ਼ਨ ਰੇਡੀਓ ਤੋਂ ਯੂਕੇ ਤੋਂ ਆਏ ਨੇ। ਸੋ ਬੀਇੰਗ ਪੰਜਾਬੀ ਨੇ, ਉਹਨਾਂ ਨੇ ਦੇਖਿਆ ਕਿ ਜਦੋਂ ਪੰਜਾਬ ਦੇ ਵਿੱਚ ਐਡੀ ਵੱਡੀ ਤਰਾਸਦੀ ਆਈ ਹੈ, ajnala ਬੈਲਟ ਦੇ ਵਿੱਚ ਜਿਸ ਤਰ੍ਹਾਂ ਪਿਛਲੇ ਦਿਨੀ ਸਾਡੇ ਹੜ੍ਹ ਆਏ ਹੈ ਔਰ ਬਹੁਤ ਜ਼ਿਆਦਾ ਪ੍ਰਭਾਵ ਪਿਆ, ਲੋਕਾਂ ਦਾ ਬੜਾ ਨੁਕਸਾਨ ਹੋਇਆ। ਸੋ ਪੰਜਾਬ ਦੇ ਹੋਣ ਦੇ ਨਾਤੇ ਉਹਨਾਂ ਕੋਲ ਰਿਹਾ ਨਹੀਂ ਗਿਆ ਔਰ ਇਮੀਡੀਏਟਲੀ ਉਹ ਇਹ ਸੁਣ ਕੇ ਪੰਜਾਬ ਵੱਲ ਨੂੰ ਨੱਠੇ। ਇਸ ਤੋਂ ਪਹਿਲਾਂ ਉਹਨਾਂ ਦੇ ਮੈਡਮ ਆਏ ਪੰਜਾਬ ਦੇ ਵਿੱਚ, ਅੱਜ ਉਹ ਆਪਣੇ ਪਰਿਵਾਰ ਦੇ ਨਾਲ, ਆਪਣੇ ਦੋ ਬੇਟਿਆਂ ਦੇ ਨਾਲ ਪੰਜਾਬ ਵਿੱਚ ਆਏ। ਅੰਮ੍ਰਿਤਸਰ ਵਿੱਚ ਆ ਕੇ ਉਹਨਾਂ ਨੇ ਸਾਡੇ ਕੋਲੋਂ ਪੁੱਛਿਆ ਵੀ ਕਿਹੜੇ ਕਿਹੜੇ ਇਲਾਕੇ ਜਿਹੜੇ ਜ਼ਿਆਦਾ ਪ੍ਰਭਾਵਿਤ ਨੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਵੀ ਸਾਡੇ ajnala ਬੈਲਟ ਜ਼ਿਆਦਾ ਪ੍ਰਭਾਵਿਤ ਹੋਈ ਹੈ। ਸੋ ਉਹਨਾਂ ਨੇ ਉਹਨਾਂ ਬੱਚਿਆਂ ਦੇ ਵਿੱਚ, ਸਕੂਲ ਦੇ ਬੱਚਿਆਂ ਦੀ ਇਮਦਾਦ ਕਰਨ ਦਾ ਫੈਸਲਾ ਕੀਤਾ ਔਰ ਸਾਡੇ ਕੋਲ ਡਿਮਾਂਡ ਲਈ ਵੀ ਅਸੀਂ ਕਿਹੜੀ ਚੀਜ਼ ਜਿਹੜੀ ਹੈ ਵਿਦਿਆਰਥੀਆਂ ਲਈ ਦਈਏ, ਕਿਉਂਕਿ ਆਉਣ ਵਾਲਾ ਸਮਾਂ ਸਰਦੀ ਦਾ ਸਮਾਂ ਹੈ ਔਰ ਲੋਕੀ ਹੜ੍ਹ ਪ੍ਰਭਾਵਿਤ ਨੇ, ਬੱਚੇ ਹੜ੍ਹ ਪ੍ਰਭਾਵਿਤ ਨੇ। ਸੋ ਉਹਨਾਂ ਲਈ ਇਹ ਫੈਸਲਾ ਕੀਤਾ ਗਿਆ ਕਿ ਬੱਚਿਆਂ ਨੂੰ ਟਰੈਕ ਸੂਟ ਬਣਾ ਕੇ ਦਿੱਤੇ ਜਾਣ ਤਾਂ ਕਿ ਉਹਨਾਂ ਦਾ ਸਰਦੀ ਤੋਂ ਬਚਾਅ ਹੋ ਸਕੇ। ਸੋ ਇਹਨਾਂ ਨੇ ਇਮੀਡੀਏਟਲੀ ਉਹ ਜਿਹੜੀ ਮੰਗ ਸੀ, ਡਿਮਾਂਡ ਸੀ, ਉਹਨੂੰ ਸਵੀਕਾਰ ਕੀਤਾ, ਕਿਉਂਕਿ ਭਾਵੇਂ ਯੂਕੇ 'ਚ ਰਹਿੰਦੇ ਆ ਬਟ ਉਹਨਾਂ ਦਾ ਦਿਲ ਜਿਹੜਾ ਉਹ ਪੰਜਾਬ ਲਈ ਉਹ ਧੜਕਦਾ। ਸੋ ਉਹਨਾਂ ਨੇ ਕਿਹਾ ਮੈਂ ਜ਼ਰੂਰ ਇਹ ਕਰਾਂਗਾ ਔਰ ਅੱਜ ਉਹ ਤਿੰਨ ਸੌ ਦੇ ਕਰੀਬ ਜਿਹੜੇ ਟਰੈਕ ਸੂਟ ਲੈ ਕੇ ਬੱਚਿਆਂ ਲਈ ਆਏ ਨੇ ਔਰ ਚਾਰ ਸਕੂਲ ਹੈਗੇ ਆ ਜਿਨ੍ਹਾਂ ਵਿੱਚ ਅੱਜ ਅਸੀਂ ਉਹ ਡਿਸਟਰੀਬਿਊਟ ਕਰ ਰਹੇ ਹਾਂ ਤਾਂ ਕਿ ਬੱਚੇ ਜਿਹੜੇ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਠੰਡ ਤੋਂ ਪ੍ਰਭਾਵ ਨਾ ਪਵੇ, ਠੰਡ ਤੋਂ ਬਚ ਸਕਣ ਔਰ ਆਪਣਾ ਜੀਵਨ ਜਿਹੜਾ ਪਹਿਲੇ ਵਕਨ ਸਮੂਥਲੀ ਚੱਲੇ। ਸੋ ਮੈਂ ਇੱਥੇ ਆਉਣ 'ਤੇ ਉਹਨਾਂ ਦਾ ਇੱਕ ਤਾਂ ਚਲੋ ਜੀ ਆਇਆਂ ਕਰਦਾ ਕਿਉਂਕਿ ਉਹ ਆਪਣੀ ਧਰਤੀ 'ਤੇ ਆਏ ਆ ਔਰ ਉਹਨਾਂ ਦਾ thanks ਵੀ ਕਰਦਾ ਕਿ ਉਹ ਬਾਹਰ ਬੈਠੇ ਵੀ ਇਹਦੇ ਬਾਰੇ ਸੋਚਦੇ ਰਹੇ, ਵੀ ਆਪਣੇ ਪਿੱਛੇ ਸੋਚਦੇ ਰਹੇ, ਆਪਣੇ ਸਮਝ ਲਓ ਦੇਸ਼ ਦੀ, ਆਪਣੀ ਜਨਮ ਭੂਮੀ ਬਾਰੇ ਸੋਚਦੇ ਰਹੇ ਕਿ ਮੈਂ ਉੱਥੇ ਜਾਣਾ, ਉੱਥੇ ਇਹ ਕਰਮ ਕਰਨਾ, ਆਪਣੇ ਪੰਜਾਬੀ ਭਰਾ ਜਿਹੜੇ ਸਾਡੇ ਬੱਚੇ ਹੈ, ਸਫਰਰ ਹੈ, ਉਹਨਾਂ ਦੀ ਮੈਂ ਹੈਲਪ ਕਰਨੀ ਹੈ। ਸੋ ਇਹਦੇ ਲਈ ਮੈਂ ਤਹਿ ਦਿਲ ਤੋਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ, ਡਿਪਾਰਟਮੈਂਟ ਵੱਲੋਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਕਿ ਉਹਨਾਂ ਨੇ ਇਹ ਜੈਸਚਰ ਇੱਕ ਬੜਾ ਅੱਛਾ ਕੀਤਾ ਕਿ ਬੱਚੇ ਜਿਹੜੇ ਆ ਸਰਕਾਰੀ ਸਕੂਲ ਦੇ ਬੱਚੇ ਆ, ਉਹਨਾਂ ਦੀ ਹੈਲਪ ਕੀਤੀ। ਸੋ ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਕੇ ਗਏ ਆ ਗੁਲਸ਼ਨ ਜੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦਾ ਕਹਿ ਰਹੇ ਆ ਵੀ ਸੈਕਿੰਡ ਫੇਜ਼ ਦੇ ਵਿੱਚ ਮੈਂ ਫੇਰ ਇੱਥੇ ਆ ਕੇ ਇਹਨਾਂ ਵਿਦਿਆਰਥੀਆਂ ਦੀ, ਸਕੂਲਸ ਦੀ ਮਦਦ ਕਰਾਂਗਾ, ਜੋ ਮੇਰੇ ਕੋਲ ਹੋ ਪਾਏਗਾ ਉਹ ਕਰਾਂਗਾ। ਸੋ ਜਿੰਨੇ ਵੀ ਲੋਕ ਸਾਡੀ ਮਦਦ ਕਰ ਰਹੇ ਨੇ, ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ।
ਕਿ ਦੁੱਖ ਦੀ ਘੜੀ ਦੇ ਉੱਤੇ ਉਹਨਾਂ ਨੇ ਸਾਡੀ ਸਾਰਿਆਂ ਦੀ ਸਾਰਿਆਂ ਦਾ ਸਹਿਯੋਗ ਦਿੱਤਾ। ਕਹਿੰਦੇ ਨੇ ਵੀ ਜੇ ਸੁੱਖ ਹੋਏ ਵੰਡਣ ਨਾਲ ਵੱਧ ਜਾਂਦਾ ਤੇ ਦੁੱਖ ਜਿਹੜਾ ਵੰਡਣ ਨਾਲ, ਦੁੱਖ ਜਿਹੜਾ ਵੰਡਾਓ ਤੇ ਘਟ ਜਾਂਦਾ। ਸੋ ਸਾਰੇ ਸਾਡੇ ਭਰਾਵਾਂ ਨੇ ਆ ਕੇ, ਇਹ ਸਾਡੇ ਭਰਾ ਨੇ, ਬਾਹਰੋਂ ਵਿਦੇਸ਼ਾਂ ਤੋਂ ਆ ਕੇ ਸਾਡਾ ਦੁੱਖ ਵੰਡਾਇਆ ਔਰ ਸਾਡੇ ਦੁੱਖ ਨੂੰ ਘਟਾਇਆ। ਸੋ ਆਉਣ ਵਾਲਾ ਸਮਾਂ ਸਾਡੇ ਪੰਜਾਬ ਲਈ ਬਹੁਤ ਹੀ ਚੜ੍ਹਦੀ ਕਲਾ 'ਚ ਰਹੇਗਾ। Thank you very much.
ਨੂੰ ਅ, ਮੇਰਾ ਨਾਮ ਗੁਲਸ਼ਨ ਢੀਂਗਰਾ ਔਰ ਅਸੀਂ ਵੋਲਵਰਹੈਂਪਟਨ ਯੂਕੇ ਤੋਂ, ਵੈਸਟ ਮਿਡਲੈਂਡ ਤੋਂ ਆਏ ਹਾਂ ਔਰ ਗੁਲਸ਼ਨ ਰੇਡੀਓ ਹੀ ਉੱਥੇ ਹੈ। ਸੋ ਬਾਕੀ ਅ, ਆਪ ਸਭ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਅ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆਏ ਸੀ। ਕੋਈ ਜਿਹੜੀ ਤਕਰੀਬਨ ਤਕਰੀਬਨ ਜਿਹੜੀ ਸਰਕਾਰੀ ਅੰਕੜਿਆਂ ਦੇ ਮੁਤਾਬਕ ਕੋਈ ਪੰਜ ਲੱਖ ਏਕੜ ਜ਼ਮੀਨ ਔਰ ਪੰਜ ਜ਼ਿਲ੍ਹੇ ਪ੍ਰਭਾਵਿਤ ਹੋਏ ਤੇ ਕਾਫੀ ਜਿਹੜੇ ਘਰ ਸੀ। ਸੋ ਦੁਨੀਆ 'ਚ ਬੈਠੇ ਸਾਰੇ ਪੰਜਾਬੀਆਂ ਨੇ ਆਪਣੇ ਆਪਣੇ ਤੌਰ ਤੇ ਬਹੁਤ ਮਦਦ ਕੀਤੀ। ਚਲੋ ਸਰਕਾਰੀ ਤੌਰ ਤੇ ਵੀ ਜਿੰਨੀ ਮਦਦ ਹੋਈ, ਔਰ ਪੰਜਾਬੀ ਤੇ ਤੁਹਾਨੂੰ ਪਤਾ ਹੀ ਹੈ ਕਿ ਸਾਰੀ ਦੁਨੀਆ ਦੇ ਵਿੱਚ ਹੀ ਅ, ਇੱਕ ਜੈਨਰਸ ਕਮਿਊਨਿਟੀ ਮੰਨੀ ਜਾਂਦੀ ਹੈ, ਦੁਨੀਆ 'ਚ ਮਦਦ ਕਰ ਜਾਂਦੇ ਆ, ਫਿਰ ਆਪਣੀ ਗੱਲ ਸੀ। ਇਸੇ ਤਹਿਤ ਗੁਲਸ਼ਨ ਰੇਡੀਓ ਵੋਲਵਰਹੈਂਪਟਨ ਬਰਮਿੰਘਮ ਤੋਂ ਆ, ਯੂਕੇ ਇੰਗਲੈਂਡ ਦੇ ਵਿੱਚ ਅਸੀਂ ਅ, ਆਪਣੇ ਵੱਲੋਂ ਉਪਰਾਲਾ ਕੀਤਾ ਸੀ। ਮੈਂ ਐਵੇਂ ਕਹਾਂ ਕਿ ਜਿਹੜਾ ਗੁਲਸ਼ਨ ਰੇਡੀਓ ਦਾ ਸਾਰਾ ਪਰਿਵਾਰ ਹੈ, ਸੋ ਗੁਲਸ਼ਨ ਰੇਡੀਓ ਦਾ ਅ, ਸਾਨੂੰ ਜਿੰਨੇ ਵੀ ਸੁਣਦੇ ਆ, ਇਹ ਗੁਲਸ਼ਨ ਰੇਡੀਓ ਦੇ ਲਿਸਨਰਸ ਦੇ, ਉਹਨਾਂ ਦੇ ਸਰੋਤਿਆਂ ਦੇ ਇਹ ਸਾਰਾ ਪੈਸਾ। ਸੋ ਅਸੀਂ ਅਲੱਗ-ਅਲੱਗ ਫੇਸ ਦੇ ਵਿੱਚ ਅਸੀਂ ਕਾਫੀ ਰਿਸਰਚ ਕਰਨ ਤੋਂ ਬਾਅਦ ਦੇਖਿਆ ਵੀ ਛੋਟੇ ਬੱਚੇ ਜ਼ਿਆਦਾ ਜਿਹੜੇ ਮੁਤਾਸਰ ਪ੍ਰਭਾਵਿਤ ਆ, ਅੱਗੇ ਸਰਦੀਆਂ ਦੀ ਆਮਦ ਆ, ਕਿਵੇਂ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ। ਉਹਨਾਂ ਦੀ ਇਮਦਾਦ ਕਰਨ ਵਾਸਤੇ ਫਿਰ ਅਸੀਂ ਅ, ਸਕੂਲਾਂ ਦੀਆਂ ਵਰਦੀਆਂ ਪਹਿਲੇ ਫੇਸ ਵਿੱਚ ਮੇਰੇ ਵਾਈਫ ਕੇ ਹੇਠ ਆਏ ਸੀ, ਉਹ ਦੇ ਕੇ ਸੀ। ਔਰ ਇਹਦੇ ਵਿੱਚ ਮੇਰੇ ਨਾਲ ਜਿਹੜੇ ਸਾਡੀ ਟੀਮ ਦੇ ਇੱਥੇ ਲੋਕਲ ਆ, ਰਵਿੰਦਰਪਾਲ ਗਰੋਵਰ ਜੀ ਆ, ਕਮਲਜੀਤ ਢਿੱਲੋਂ ਹੁਣੀ ਆ, ਆਜ਼ਾਦ ਮੁੰਡਾ ਕਰ ਰਿਹਾ, ਡਾਕਟਰ ਇੰਦਰਪ੍ਰੀਤ ਧਾਮੀ ਹੁਣੀ ਆ, ਇਹ ਸਾਰੇ ਬਹੁਤ ਮਦਦ ਕਰ ਰਹੇ। ਜੈਨੂਅਨ ਜਗ੍ਹਾ ਤੇ ਅਸੀਂ ਜਿਹੜੇ ਪੈਸੇ ਆ, ਅਸੀਂ ਇੱਦਾਂ ਰੱਖਿਆ ਕਿ ਅਲੱਗ-ਅਲੱਗ ਫੇਸ ਵਿੱਚ ਜਿੱਥੇ ਤੇ ਜ਼ਰੂਰਤਮੰਦ ਉੱਥੇ ਪੈਸੇ ਦਈਏ, ਵਰਦੀਆਂ, ਪੈਸੇ ਨਹੀਂ ਵਰਦੀਆਂ ਦੇ ਰੂਪ ਵਿੱਚ। ਇੱਥੇ ਫਿਰ ਅਸੀਂ ਅ, ਇੱਥੋਂ ਦੇ ਡਿਸਟ੍ਰਿਕਟ ਐਜੂਕੇਸ਼ਨ ਅਫੀਸਰ ਨਾਲ ਗੱਲ ਕੀਤੀ ਸੀ, ਮੇਰੇ ਨਾਲ ਸਰ ਖੜ੍ਹੇ ਆ, ਔਰ ਇਹਨਾਂ ਨੇ ਕਿਹਾ ਕਿ ਤੁਸੀਂ ਟਰੈਕ ਸੂਟ ਦੇ ਦਿਓ। ਫਿਰ ਅਸੀਂ ਉਹ ਟਰੈਕ ਸੂਟ ਦਾ ਇੰਤਜ਼ਾਮ ਕੀਤਾ ਤੇ ਬਸ ਅਸੀਂ ਇਹ ਟਰੈਕ ਸੂਟ ਅੱਜ ਅਸੀਂ ਇੱਥੇ ਪਹੁੰਚੇ ਹਾਂ।
ਟੋਟਲ ਕਿੰਨੇ ਟਰੈਕ ਸੂਟ ਅੱਜ ਤੁਸੀਂ ਦੇ ਰਹੇ ਹੋ?
ਜੜ ਅੱਜ ਜਿਹੜੇ ਆ ਇਸ ਫੇਸ ਵਿੱਚ ਅਸੀਂ ਤਿੰਨ ਸੌ ਟਰੈਕ ਸੂਟ ਦੇਣੇ ਆ।
ਕਿਹੜੇ ਜ਼ਿਲ੍ਹੇ 'ਚ ਦੇ ਰਹੇ ਹੋ?
ਇਹ ਅੰਮ੍ਰਿਤਸਰ ਜ਼ਿਲ੍ਹੇ 'ਚ ਆ। ਇਹਨਾਂ ਨੇ ਆਪ ਰਿਸਰਚ ਕੀਤੀ, ਜਿਹੜੇ ਹੜ੍ਹ ਪ੍ਰਭਾਵਿਤ ਅ, ਸਕੂਲ ਸੀ ਉਹਨਾਂ ਦੇ ਹੈੱਡ ਸਾਹਿਬਾਨ ਅੱਜ ਆਏ ਹੋਏ ਆ। ਸੋ ਅੱਜ ਇਹਨਾਂ ਦਾ ਧੰਨਵਾਦ ਆ। ਉਚੇਚੇ ਤੌਰ ਤੇ ਸ਼ਨੀਵਾਰ ਵਾਲੇ ਦਿਨ ਇਹਨਾਂ ਨੇ ਇੰਨੇ ਸੋਹਣਾ ਇੰਤਜ਼ਾਮ ਕੀਤਾ। ਸੋ ਇਹੀ ਆ ਸਾਡਾ ਵੀ ਇਹ ਜਿਹੜਾ ਅ, ਸੰਗਤ ਦਾ ਜਾਂ ਲਿਸਨਰਸ ਦਾ ਪੈਸਾ ਵੋਲਵਰਹੈਂਪਟਨ ਟਾਊਨ, ਵੋਲਵਰਹੈਂਪਟਨ ਮੈਂ ਥੋੜ੍ਹਾ ਦੱਸਦਾ ਕਿ ਗੁਲਸ਼ਨ ਰੇਡੀਓ ਵੋਲਵਰਹੈਂਪਟਨ ਦਾ ਜਿੱਥੇ ਕੋਈ ਬਵੰਜਾ ਤੋਂ ਪਚਵੰਜਾ ਹਜ਼ਾਰ ਪੰਜਾਬੀ ਉਹ ਸ਼ਹਿਰ 'ਚ ਵੱਸਦੇ ਆ, ਜਿੱਥੇ ਜਿਹੜਾ ਇੱਕ ਸੌ ਵੀਹ ਸਾਲਾਂ ਦੇ ਇਤਿਹਾਸ 'ਚ ਇਹ ਪਹਿਲਾ ਜਿਹੜਾ ਏਸ਼ੀਅਨ ਰੇਡੀਓ ਆ।
ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਸੇਵਾ ਨਿਭਾਈ?
ਅਸੀਂ ਆਪਣੇ ਵੱਲੋਂ ਦੇਖੋ ਕੋਸ਼ਿਸ਼ ਕਰਾਂਗੇ, ਹੈ ਨਾ ਜੀ, ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਜਿਹੜੇ ਆਉਣ ਵਾਲੇ ਸਮੇਂ 'ਤੇ ਜਿੰਨਾ ਵੀ ਅਸੀਂ ਕਰ ਸਕੀਏ। ਤੁਸੀਂ ਆਪਣੇ ਪਰਿਵਾਰ ਵੱਲੋਂ ਵੀ, ਮੇਰਾ ਬੇਟਾ ਜਨਮੀਤ ਢੀਂਗਰਾ ਤੇ ਹਰਮੀਤ ਢੀਂਗਰਾ, ਸੋ ਆਪਣੇ ਵੱਲੋਂ ਵੀ, ਅਸੀਂ ਫੈਮਿਲੀ ਵੱਲੋਂ ਵੀ ਜਿੰਨਾ ਵੀ ਦਸਵੰਧ ਕੱਢ ਕੇ ਅਸੀਂ ਇੱਥੋਂ ਹੀ ਗਏ ਹਾਂ। ਸੋ ਮੋਹ ਆ ਆਪਣੀ ਧਰਤੀ ਨਾਲ। ਅੱਜ ਤਾਂ ਜਿਹੜੀ ਆ ਗੁਰੂ ਰਾਮਦਾਸ ਜੀ ਦੀ ਧਰਤੀ 'ਤੇ ਖੜ੍ਹੇ ਹਾਂ ਅੰਮ੍ਰਿਤਸਰ ਦੇ ਵਿੱਚ। ਬਸ ਇੰਨਾ ਕੁ ਜ਼ਿਆਦਾ ਕਰਕੇ ਅਸੀਂ ਇੰਨਾ ਅਸੀਂ ਬੜੇ ਤੁਹਾਡਾ ਸਾਰਿਆਂ ਦਾ ਮੀਡੀਆ ਦਾ ਧੰਨਵਾਦ ਆ, ਪਰ ਇੰਨਾ ਅਸੀਂ ਮੀਡੀਆ 'ਚ ਆਉਣਾ ਨਹੀਂ ਚਾਹੁੰਦੇ। ਖੁਦ ਹੀ ਮੀਡੀਆ, ਵੈਸੇ ਤਾਂ ਅਸੀਂ ਖੁਦ ਹੀ ਮੀਡੀਆ, ਸਾਨੂੰ ਇਹ ਹੁੰਦਾ ਕਿ ਜਿਹੜੀ ਚੀਜ਼ ਸੰਗਤ ਦੀ ਆ ਉਹ ਸਹੀ ਜਗ੍ਹਾ 'ਤੇ ਚੱਲ ਜਾਣ, ਇਸਤੇਮਾਲ ਹੋ ਜਾਏ, ਬਸ ਇੰਨੀ ਕੀ ਸੋਚ ਆ। ਉਹ ਕਹਿੰਦੇ ਹੁੰਦੇ ਵੀ ਜੇ ਕੋਈ ਚੀਜ਼ ਕਿਸੇ ਦਾ ਭਲਾ ਕਰਨਾ, ਉਹ ਦੂਜੇ ਬੰਦੇ ਨੂੰ ਪਤਾ ਨਹੀਂ ਹੋਣਾ ਚਾਹੀਦਾ, ਪਰ ਅੱਜ ਕੱਲ੍ਹ ਇਹ ਇੱਕ ਸੋਰਸ ਹੋ ਗਿਆ ਵੀ ਦ- ਦੱਸਣਾ ਥੋੜ੍ਹਾ ਜ਼ਰੂਰੀ ਆ। ਪਰ ਠੀਕ ਹੈ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨਾ ਹੀ ਕਹਿਣਾ ਚਾਹਾਂਗੇ ਮੈਂ, ਮੇਰੇ ਨਾਲ ਜਿੰਨੀ ਮੇਰੀ ਟੀਮ ਹੈ, ਜਿੰਨੇ ਵੀ ਲੋਕਲ ਸਾਡੇ ਅ, ਅਫਸਰ ਸਾਹਿਬਾਨ ਖੜ੍ਹੇ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਸਾਨੂੰ ਆ ਕੇ ਬੜਾ ਸਤਿਕਾਰ, ਇੱਜ਼ਤ ਦਿੱਤੀ, ਇਹਤਰਾਮ ਦਿੱਤਾ, ਸਾਨੂੰ ਸਹਿਯੋਗ ਕੀਤਾ। ਬਹੁਤ ਵਧੀਆ, ਧੰਨਵਾਦ।
ਠੀਕ ਹੈ, thank you.
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.